ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਗ੍ਰੰਥੀ ਸਿੰਘ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ। ਜਲੰਧਰ ਜ਼ਿਲ੍ਹੇ ਦੇ ਬਲਾਕ ਫਿਲੌਰ ਦੇ ਪਿੰਡ ਦੋਸਾਂਝ ਕਲਾਂ ਤੋਂ ਇੱਕ ਖਬਰ ਸਾਹਮਣੇ ਆਈ ਹੈ। ਇੱਥੇ ਗੁਰਦੁਆਰਾ ਧਰਮ ਦੁਆਰਾ ਸਾਹਿਬ ਵਿਖੇ ਸੇਵਾ ਕਰਦਿਆਂ ਹੈੱਡ ਗ੍ਰੰਥੀ ਸਿੰਘ ਦੇ ਨਾਲ ਵੱਡਾ ਭਾਣਾ ਵਾਪਰਿਆ ਹੈ। ਹੈੱਡ ਗ੍ਰੰਥੀ ਭਾਈ ਸਾਹਿਬ ਸੁਰਿੰਦਰ ਸਿੰਘ ਸੋਢੀ ਉਮਰ ਕਰੀਬ ਤਰਤਾਲੀ ਸਾਲ ਦੀ ਬਿਜਲੀ ਦੀਆਂ ਤਾਰਾਂ ਤੋਂ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋਗਿੰਦਰ ਸਿੰਘ ਨੇ ਦੱਸਿਆ ਕਿ ਸੋਮਵਾਰ ਸਵੇਰੇ ਕਰੀਬ ਸਾਢੇ ਸੱਤ ਵਜੇ ਜਗ੍ਹਾ ਤੇ ਨਿਸ਼ਾਨ ਸਾਹਿਬ ਚੜਾਉਣ ਸਮੇਂ ਉੱਪਰੋਂ ਲੰਘ ਰਹੀ ਬਿਜਲੀ ਦੀ ਤਾਰ ਦੇ ਨਾਲ ਨਿਸ਼ਾਨ ਸਾਹਿਬ ਟਕਰਾ ਗਿਆ ਅਤੇ ਕਰੰਟ ਲੱਗਣ ਦੇ ਨਾਲ ਸੁਰਿੰਦਰ ਸਿੰਘ ਸੋਢੀ ਦੀ ਮੌਤ ਹੋ ਗਈ, ਜਿਸ ਦੇ ਕਾਰਨ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਮਾੜੀ ਗੱਲ ਹੋਈ ਹੈ, ਕਿਉਂਕਿ ਜਿਹੜੇ ਸਾਡੇ ਸੁਰਿੰਦਰ ਸਿੰਘ ਸੋਢੀ ਸਾਹਿਬ ਬਹੁਤ ਬਚਪਨ ਤੋਂ ਇੱਥੇ ਦੇ ਹੈੱਡ ਗ੍ਰੰਥੀ ਸਨ। ਅੱਜ ਦੁੱਖ ਨਾਲ ਗੱਲ ਕਰਨੀ ਪੈਂਦੀ ਹੈ ਕਿ ਅੱਜ ਅਸੀਂ ਸਾਡੇ ਬੜੇ ਭਾਈ ਇਹਨਾਂ ਦੇ ਖੂਹ 'ਤੇ ਨਿਸ਼ਾਨ ਸਾਹਿਬ ਚੜਾਉਣ ਗਏ ਸੀ। ਉੱਥੇ ਜਦੋਂ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾ ਕੇ ਉਤਾਰਨ ਲੱਗੇ, ਉਸ ਵੇਲੇ ਤਾਰ ਜਿਹੜੀ ਸੀ ਉਹ ਇਹਦੇ ਨਾਲ ਟੱਚ ਹੋ ਗਈ ਜਾਂ ਅਰਥ ਹੋ ਗਿਆ, ਉਹਦੇ ਨਾਲ ਉਹਦਾ ਇਹਨਾਂ ਦੀ ਅਚਨਚੇਤ ਮੌਤ ਹੋ ਗਈ। ਬੜੀ ਦੁੱਖ ਵਾਲੀ ਗੱਲ ਹੈ। ਦਾਸ ਜੋਗਿੰਦਰ ਸਿੰਘ ਪ੍ਰਧਾਨ ਗੁਰਦੁਆਰਾ ਸਾਹਿਬ ਦਾ। ਇਸ ਕਰਕੇ ਇਹ ਜਿਹੜਾ ਦੁਖਦਾਈ ਗੱਲ ਹੋਈ ਹੈ, ਇਹ ਸਹਿਣਯੋਗ ਨਹੀਂ ਹੈ।
ਹਾਂਜੀ।
ਉੱਥੇ ਅਸੀਂ ਗਏ ਸੀਗੇ ਨਿਸ਼ਾਨ ਸਾਹਿਬ ਚੜਾਉਣ। ਭਾਈ ਜੀ ਸਾਡੇ ਨਾਲ ਸੀ ਅਤੇ ਪ੍ਰਾਹੁਣਾ ਵੀ ਸਾਡੇ ਨਾਲ ਸੀ ਅਤੇ ਭਾਈ ਸਾਹਿਬ ਦਾ। ਅਤੇ ਉੱਥੇ ਜਦ ਨਿਸ਼ਾਨ ਸਾਹਿਬ ਚੜਾਉਣ ਲੱਗੇ, ਨਿਸ਼ਾਨ ਸਾਹਿਬ ਤਾਰ ਨਾਲ ਲੱਗ ਗਿਆ, ਤਾਰ ਨਾਲ ਲੱਗ ਕੇ ਭਾਈ ਸਾਹਿਬ ਨੂੰ ਕਰੰਟ ਲੱਗ ਗਿਆ। ਉੱਥੇ ਉਹ ਡਿੱਗ ਪਏ, ਉੱਥੇ ਉਹਨਾਂ ਦੀ ਮੌਤ ਹੋ ਗਈ।
ਉੱਥੇ ਹੀ, ਅ, ਮੌਕੇ ਤੇ ਹੀ ਮੌਤ ਹੋ ਗਈ ਕਿ?
ਇਹ ਫਿਰ ਫਿਰ ਹਸਪਤਾਲ ਲੈ ਕੇ ਗਏ।
ਅੱਛਾ ਜੀ।
ਹਸਪਤਾਲ ਜਦ ਲੈ ਕੇ ਗਏ ਤਾਂ ਉਹ ਉਹ ਡਾਕਟਰ ਨੇ ਫਿਰ ਦੱਸਿਆ।
ਠੀਕ ਹੈ ਜੀ।
ਮ੍ਰਿਤਕ ਕਰਾਰ ਦੇ।
ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹੋਏ ਗ੍ਰੰਥੀ ਸਿੰਘ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ। ਜਲੰਧਰ ਜ਼ਿਲ੍ਹੇ ਦੇ ਬਲਾਕ ਫਿਲੌਰ ਦੇ ਪਿੰਡ ਦੋਸਾਂਝ ਕਲਾਂ ਤੋਂ ਇੱਕ ਖਬਰ ਸਾਹਮਣੇ ਆਈ ਹੈ। ਇੱਥੇ ਗੁਰਦੁਆਰਾ ਧਰਮ ਦੁਆਰਾ ਸਾਹਿਬ ਵਿਖੇ ਸੇਵਾ ਕਰਦਿਆਂ ਹੈੱਡ ਗ੍ਰੰਥੀ ਸਿੰਘ ਦੇ ਨਾਲ ਵੱਡਾ ਭਾਣਾ ਵਾਪਰਿਆ ਹੈ। ਹੈੱਡ ਗ੍ਰੰਥੀ ਭਾਈ ਸਾਹਿਬ ਸੁਰਿੰਦਰ ਸਿੰਘ ਸੋਢੀ ਉਮਰ ਕਰੀਬ ਤਰਤਾਲੀ ਸਾਲ ਦੀ ਬਿਜਲੀ ਦੀਆਂ ਤਾਰਾਂ ਤੋਂ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋਗਿੰਦਰ ਸਿੰਘ ਨੇ ਦੱਸਿਆ ਕਿ ਸੋਮਵਾਰ ਸਵੇਰੇ ਕਰੀਬ ਸਾਢੇ ਸੱਤ ਵਜੇ ਜਗ੍ਹਾ ਤੇ ਨਿਸ਼ਾਨ ਸਾਹਿਬ ਚੜਾਉਣ ਸਮੇਂ ਉੱਪਰੋਂ ਲੰਘ ਰਹੀ ਬਿਜਲੀ ਦੀ ਤਾਰ ਦੇ ਨਾਲ ਨਿਸ਼ਾਨ ਸਾਹਿਬ ਟਕਰਾ ਗਿਆ ਅਤੇ ਕਰੰਟ ਲੱਗਣ ਦੇ ਨਾਲ ਸੁਰਿੰਦਰ ਸਿੰਘ ਸੋਢੀ ਦੀ ਮੌਤ ਹੋ ਗਈ, ਜਿਸ ਦੇ ਕਾਰਨ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਮਾੜੀ ਗੱਲ ਹੋਈ ਹੈ, ਕਿਉਂਕਿ ਜਿਹੜੇ ਸਾਡੇ ਸੁਰਿੰਦਰ ਸਿੰਘ ਸੋਢੀ ਸਾਹਿਬ ਬਹੁਤ ਬਚਪਨ ਤੋਂ ਇੱਥੇ ਦੇ ਹੈੱਡ ਗ੍ਰੰਥੀ ਸਨ। ਅੱਜ ਦੁੱਖ ਨਾਲ ਗੱਲ ਕਰਨੀ ਪੈਂਦੀ ਹੈ ਕਿ ਅੱਜ ਅਸੀਂ ਸਾਡੇ ਬੜੇ ਭਾਈ ਇਹਨਾਂ ਦੇ ਖੂਹ ਤੇ ਨਿਸ਼ਾਨ ਸਾਹਿਬ ਚੜਾਉਣ ਗਏ ਸੀ। ਉੱਥੇ ਜਦੋਂ ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾ ਕੇ ਕਰਨ ਲੱਗੇ, ਉਸ ਵੇਲੇ ਤਾਰ ਜਿਹੜੀ ਸੀ ਉਹ ਇਹਦੇ ਨਾਲ ਟੱਚ ਹੋ ਗਈ ਜਾਂ ਅਰਥ ਹੋ ਗਿਆ, ਉਹਦੇ ਨਾਲ ਉਹਦਾ ਇਹਨਾਂ ਦੀ ਅਚਨਚੇਤ ਮੌਤ ਹੋ ਗਈ। ਬੜੀ ਦੁੱਖ ਵਾਲੀ ਗੱਲ ਹੈ। ਦਾਸ ਜੋਗਿੰਦਰ ਸਿੰਘ ਸਰਦਾਰ ਗੁਰਦੁਆਰਾ ਸਾਹਿਬ ਦਾ। ਇਸ ਕਰਕੇ ਇਹ ਜਿਹੜਾ ਦੁਖਦਾਈ ਗੱਲ ਹੋਈ ਹੈ, ਇਹ ਸਹਿਣਯੋਗ ਨਹੀਂ ਹੈ।
ਹਾਂਜੀ।
ਉੱਥੇ ਅਸੀਂ ਗਏ ਸੀਗੇ ਅਹ, ਨਿਸ਼ਾਨ ਸਾਹਿਬ ਚੜਾਉਣ। ਭਾਈ ਜੀ ਸਾਡੇ ਨਾਲ ਸੀ ਤੇ ਪ੍ਰਾਹੁਣਾ ਵੀ ਸਾਡੇ ਨਾਲ ਸੀ ਤੇ ਭਾਈ ਸਾਹਿਬ ਦਾ। ਤੇ ਉੱਥੇ ਜਦ ਨਿਸ਼ਾਨ ਸਾਹਿਬ ਚੜਾਉਣ ਲੱਗੇ, ਨਿਸ਼ਾਨ ਸਾਹਿਬ ਤਾਰ ਨਾਲ ਲੱਗ ਗਿਆ, ਤਾਰ ਨਾਲ ਲੱਗ ਕੇ ਭਾਈ ਸਾਹਿਬ ਨੂੰ ਕਰੰਟ ਲੱਗ ਗਿਆ। ਉੱਥੇ ਉਹ ਡਿੱਗ ਪਏ, ਉੱਥੇ ਉਹਨਾਂ ਦੀ ਮੌਤ ਹੋ ਗਈ।
ਉੱਥੇ ਹੀ, ਅ, ਮੌਕੇ ਤੇ ਹੀ ਮੌਤ ਹੋ ਗਈ ਕਿ?
ਇਹ ਫਿਰ ਫਿਰ ਹਸਪਤਾਲ ਲੈ ਕੇ ਗਏ।
ਅੱਛਾ ਜੀ।
ਹਸਪਤਾਲ ਜਦ ਲੈ ਕੇ ਗਏ ਤਾਂ ਉਹ ਉਹ ਡਾਕਟਰ ਨੇ ਫਿਰ ਦੱਸਿਆ।
ਠੀਕ ਹੈ ਜੀ।
ਮ੍ਰਿਤ ਕਰਾਰ ਦੇ।